ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਤੁਹਾਡਾ YouTube channel ਤੇ। ਅੱਜ ਵਾਲੇ ਜੋ ਸੂਟ ਰਹਿਣਗੇ, ਬਹੁਤ ਜ਼ਿਆਦਾ ਸੋਹਣੇ ਸਰਦਾਰੀ ਰੰਗ ਤੇ ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਨੇ। ਨਵੇਂ ਪ੍ਰਿੰਟ ਐਡ ਕੀਤੇ ਨੇ, ਦੁਪੱਟਾ ਸੂਟ ਰਹਿਣਗੇ। ਗੀਜ਼ਾ ਕਾਟਨ digital print all over suit ਰਹੇਗਾ। 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ, 2.5 ਮੀਟਰ ਇਸ ਦੇ ਨਾਲ ਦੁਪੱਟਾ ਰਹੇਗਾ। ਵਿਸਕੋਸ ਮਸਲੀਨ ਦਾ ਡਿਜੀਟਲ ਪ੍ਰਿੰਟਡ ਦੁਪੱਟਾ। ਓਨਲੀ ਤੁਸੀਂ 999 ਦੇ ਵਿੱਚ ਘਰ ਬੈਠੇ ਕੋਈ ਵੀ ਇਹਨਾਂ ਚੋਂ ਸੂਟ ਮੰਗਵਾ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਨੇ ਤੇ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਬੁਕਿੰਗ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ। ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ, ਪਿਓਰ ਕਾਟਨ ਦੇ ਵਿੱਚ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਬਹੁਤ ਸੋਹਣਾ ਪ੍ਰਿੰਟ ਆ ਤੇ ਬਹੁਤ ਸੋਹਣੇ ਰੰਗ ਨੇ। ਫੈਬਰਿਕ ਬਹੁਤ ਅੱਛਾ, ਫਾਈਨ ਕੁਆਲਿਟੀ ਦਾ ਫੈਬਰਿਕ ਆ ਤੇ ਇਹਨਾਂ ਦੀ ਡਿਮਾਂਡ ਹਮੇਸ਼ਾ ਹੀ ਰਹਿੰਦੀ ਹੈ ਇਹਨਾਂ ਦੁਪੱਟਾ ਸੂਟਾਂ ਦੀ, ਤੇ ਫੈਬਰਿਕ ਅੱਛਾ ਹੋਣ ਕਰਕੇ ਆਪਾਂ ਇਹ ਐਡ ਕਰ ਦਿੱਤੇ। ਤੁਸੀਂ ਇਹਨਾਂ ਦੀ ਪੂਰੀ ਡਿਟੇਲ ਦੇ ਲਈ WhatsApp ਤੇ ਵੀ ਮੈਸੇਜ ਕਰ ਸਕਦੇ ਹੋ। Thank you ਜੀ।